ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਬਾਜੀਗਰ ਤੇ ਉਹਨਾਂ ਦੇ ਬੇਟਿਆਂ ਸਣੇ ਚਾਰ ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਗਿਆ ਹੈ। ਦੱਸਦੇ ਕਿ ਪੰਜਾਬ ਹਰਿਆਣਾ ਬਾਰਡਰ ਤੋਂ ਨੌਜਵਾਨ ਨੂੰ ਗਨ ਪੁਆਇੰਟ ਤੇ ਅਗਵਾ ਕਰਨ ਦੇ ਆਰੋਪਾਂ ਹੇਠ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ, ਜਿੱਥੇ ਕਿ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਹੈ। ਉਧਰ ਡੀਐਸਪੀ ਦਾ ਕਹਿਣਾ ਹੈ ਕਿ ਜੋ ਵੀ ਆਰੋਪੀ ਹੋਣਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਦੱਸਦੇ ਕਿ ਪੰਜਾਬ ਹਰਿਆਣਾ ਬਾਰਡਰ ਤੋਂ ਇੱਕ ਨੌਜਵਾਨ ਨੂੰ ਗਨ ਪੁਆਇੰਟ ਤੇ ਅਗਵਾ ਕੀਤਾ ਗਿਆ ਸੀ, ਜਿਸ ਦਾ ਕਿ ਹੁਣ ਆਰੋਪ ਲੱਗੇ ਨੇ, ਇਸ ਕੰਮ ਨੂੰ ਕਰਨ ਦੇ ਆਰੋਪ ਲੱਗੇ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਬਾਜੀਗਰ, ਉਹਨਾਂ ਦੇ ਦੋ ਬੇਟਿਆਂ ਤੇ ਨਾਲ ਚਾਰ ਵਿਅਕਤੀ ਹੋਰ ਨੇ, ਜਿੱਥੇ ਕਿ ਕੁੱਲ ਮਿਲਾ ਕੇ ਚਾਰ ਵਿਅਕਤੀਆਂ ਦੇ ਖਿਲਾਫ ਪੁਲਿਸ ਥਾਣੇ ਗੋਹਲਾ ਵਿਖੇ ਮਾਮਲਾ ਦਰਜ ਹੋਇਆ ਹੈ, ਜਿੱਥੇ ਕਿ ਵਿਧਾਇਕ ਤੇ ਉਹਨਾਂ ਦੇ ਦੋ ਬੇਟੇ ਸਣੇ ਚਾਰ ਵਿਅਕਤੀਆਂ ਦੇ ਖਿਲਾਫ ਇਹ ਮਾਮਲਾ ਦਰਜ ਹੋਇਆ। ਵਿਧਾਇਕ ਤੇ ਪੁੱਤਰਾਂ ਤੇ ਕਿਡਨੈਪਿੰਗ, ਮਾਰਕੁੱਟ ਤੇ ਆਰਮਜ਼ ਐਕਟ ਤਹਿਤ ਧਾਰਾਵਾਂ ਲੱਗੀਆਂ ਨੇ, ਜਿੱਥੇ ਕਿ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਗਈ ਹੈ ਤੇ ਡੀਐਸਪੀ ਦਾ ਕਹਿਣਾ ਹੈ ਕਿ ਜੋ ਵੀ ਇਸ ਮਾਮਲੇ ਦੇ ਵਿੱਚ ਦੋਸ਼ੀ ਪਾਇਆ ਜਾਵੇਗਾ, ਉਸ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ ਤੇ ਬਖਸ਼ਿਆ ਨਹੀਂ ਜਾਵੇਗਾ। ਹਾਲਾਂਕਿ ਵਿਧਾਇਕ ਦੇ ਵੱਲੋਂ ਇਹਨਾਂ ਸਾਰੇ ਦੋਸ਼ਾਂ ਨੂੰ ਨਕਾਰਿਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਆਰੋਪੀ ਵਿਅਕਤੀ ਅਪਰਾਧਿਕ ਪ੍ਰਵਿਰਤੀ ਦਾ ਹੈ ਤੇ ਉਹ ਹਰ ਜਾਂਚ ਲਈ ਤਿਆਰ ਨੇ, ਜਿਸ ਤੋਂ ਬਾਅਦ ਕਿ ਹੁਣ ਇਹ ਮਾਮਲਾ ਗਰਮਾ ਗਿਆ, ਕਿਉਂਕਿ ਇਸ ਤੋਂ ਪਹਿਲਾਂ ਵੀ ਅਜਿਹੇ ਕਈ ਵਾਰ ਮਾਮਲੇ ਸਾਹਮਣੇ ਜਿੱਥੇ ਕਿ ਨੇਤਾਵਾਂ, ਆਗੂਆਂ ਤੇ ਆਰੋਪ ਲੱਗਦੇ ਨੇ ਗਨ ਪੁਆਇੰਟ ਜਾਂ ਫਿਰ ਗੁੰਡਾਗਰਦੀ ਕਰਨ ਦੇ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਵੱਲੋਂ ਜੋ ਜਾਂਚ ਕੀਤੀ ਜਾ ਰਹੀ ਹੈ, ਉਹਦੇ ਵਿੱਚ ਕੀ ਖੁਲਾਸਾ ਹੁੰਦਾ ਹੈ, ਕਿ ਸੱਚਮੁੱਚ ਵਿਧਾਇਕ ਤੋਂ ਉਹਨਾਂ ਦੇ ਬੇਟਿਆਂ ਦਾ ਕਿਡਨੈਪਿੰਗ ਮਾਮਲੇ 'ਚ ਹੱਥ ਹੈ ਜਾਂ ਫਿਰ ਇਹ ਕਿਸੇ ਦੇ ਵੱਲੋਂ ਕੋਈ ਸਾਜ਼ਿਸ਼ ਰਚੀ ਗਈ ਹੈ ਵਿਧਾਇਕ ਤੇ ਉਹਨਾਂ ਦੇ ਬੇਟਿਆਂ ਨੂੰ ਫਸਾਉਣ ਦੀ।
ਹਰਿਆਣਾ ਦੇ ਵਿੱਚ ਇੱਕ ਮੁਕੱਦਮਾ ਦਰਜ ਹੋਇਆ ਹੈ। ਤਕਰੀਬਨ ਸੱਤ ਬੰਦਿਆਂ ਦੀ ਅਪਡੇਟ ਆ ਰਹੀ ਹੈ ਕਿ ਸੱਤ ਬੰਦਿਆਂ ਦੇ ਉੱਤੇ ਮੁਕੱਦਮਾ ਦਰਜ ਹੋਇਆ ਹੈ। ਕੀ ਕਾਰਨ ਨੇ, ਕੀ ਰੰਜਿਸ਼ ਹੈ ਜਾਂ ਫਿਰ ਇਹ ਝੂਠਾ ਮੁਕੱਦਮਾ ਹੈ? ਪੂਰੀ ਡਿਟੇਲ, ਪੂਰੀ ਜਾਣਕਾਰੀ ਦਿਓ।
ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਐਮਐਲਏ ਕੁਲਵੰਤ ਸਿੰਘ। ਔਰ ਜਿਸ ਦੀ ਤੁਸੀਂ ਆਹ ਗੱਲ ਕਰੀ ਹੈਗੀ ਹੈ ਕਿ ਜਿਹੜਾ ਪਿੰਡ ਕਰੀਮਨਗਰ ਤੋਂ, ਮੇਰਾ ਪਿੰਡ ਵੀ ਕਰੀਮਨਗਰ ਹੀ ਹੈ। ਸੋ ਮੇਰੇ ਪਿੰਡ ਤੋਂ ਜਿਹੜਾ ਗੁਰਚਰਨ ਰਾਮ ਉਰਫ ਕਾਲੇ, ਇਹ ਇਹ ਬੰਦਾ ਡੇਢ ਪੌਣੇ ਦੋ ਸਾਲਾਂ ਤੋਂ ਤੁਸੀਂ ਸਾਰੇ ਦੇਖਦੇ ਹੋ ਸੋਸ਼ਲ ਮੀਡੀਆ ਦੇ ਰਾਹੀਂ ਕਿ ਕੋਈ ਵੀ ਇਹ ਮੌਕਾ ਹੈ ਜਿਹੜਾ ਉਹ ਛੱਡਦਾ ਨਹੀਂ ਮੈਨੂੰ ਬਦਨਾਮ ਕਰਨ ਦਾ ਔਰ ਮੇਰੀ ਛਵੀ ਦੇ ਉੱਪਰ ਅ, ਕੋਈ ਦਾਗ ਲਾਉਣ ਦੀ ਅ, ਜਿਹੜੀ ਹਰ ਵਾਰ ਉਹ ਅ, ਕੋਸ਼ਿਸ਼ ਕਰਦਾ, ਪਰ ਅਜੇ ਤੱਕ ਉਹ ਇੱਕ ਵੀ ਜਿਹੜਾ ਸੀਗਾ ਉਹ ਸਾਬਤ ਨਹੀਂ ਕਰ ਸਕਿਆ। ਸੋ ਇਹ ਜਿਹੜਾ ਬੰਦਾ ਹੈ, ਇਹ ਇੱਕ ਕ੍ਰਿਮੀਨਲ ਬੰਦਾ ਹੈ, ਜਿਸ ਬੰਦੇ ਤੇ ਦਰਜਨ ਤੋਂ ਵੱਧ ਐਫ ਆਈ ਆਰਾਂ ਜਿਹੜੀਆਂ ਉਹ ਦਰਜ ਨੇ ਅਲੱਗ-ਅਲੱਗ ਥਾਣਿਆਂ ਦੇ ਵਿੱਚ। ਸੋ ਮੇਰੇ ਕੋਲ ਪੂਰੀ ਡਿਟੇਲ ਹੈ।
ਪਹਿਲਾ ਮੁਕੱਦਮਾ ਹੋਇਆ ਜੀ ਇਸ ਤੇ ਐਫ ਆਈ ਆਰ ਨੰਬਰ ਬਿਆਸੀ, ਇਹ ਹੈਗਾ ਜੀ ਅਠਾਈ ਸੱਤ ਦੋ ਹਜ਼ਾਰ ਸਤਾਰਾਂ ਨੂੰ, ਚਾਰ ਸੌ ਛੇ, ਚਾਰ ਸੌ ਵੀਹ, ਚਾਰ ਸੌ ਸੱਤ, ਚੌਂਤੀ, ਇੱਕ ਸੌ ਬਿਆਸੀ, ਚਾਰ ਸੌ ਉਣਾਨਵੇਂ। ਦੂਸਰਾ ਮੁਕੱਦਮਾ ਹੈਗਾ ਜੀ ਮੁਕੱਦਮਾ ਨੰਬਰ ਇੱਕੀ, ਇਹ ਹੈਗਾ ਜੀ ਛੱਬੀ ਇੱਕ ਦੋ ਹਜ਼ਾਰ ਅਠਾਰਾਂ ਨੂੰ। ਮੁਕੱਦਮਾ ਸੇਮ ਹੀ ਹੈ ਜੀ, ਚਾਰ ਸੌ ਵੀਹ, ਚਾਰ ਸੌ ਛੇ, ਤਿੰਨ ਸੌ ਉਨਾਸੀ, ਇੱਕ ਸੌ ਵੀਹ, ਇਹ ਪਾਤਰਾਂ ਦੇ ਵਿੱਚ ਮੁਕੱਦਮਾ ਦਰਜ ਹੈ ਜੀ। ਤੀਸਰਾ ਤੀਸਰਾ ਐਫ ਆਈ ਆਰ ਦਰਜ ਹੈਗੀ ਹੈ ਜੀ ਇੱਕ ਸੌ ਸੈਂਤੀ, ਇਹ ਸਿਟੀ ਸੰਗਰੂਰ ਦੇ ਵਿੱਚ ਦਰਜ ਹੈ ਜੀ, ਇਹ ਹੈਗੀ ਹੈ ਸੱਤ ਪੰਜ ਦੋ ਹਜ਼ਾਰ ਅਠਾਰਾਂ ਨੂੰ। ਚੌਥਾ ਮੁਕੱਦਮਾ ਹੈਗਾ ਜੀ ਮੁਕੱਦਮਾ ਨੰਬਰ ਪਚਵੰਜਾ, ਇਹ ਹੈਗਾ ਜੀ ਸੱਤ ਪੰਜ ਦੋ ਹਜ਼ਾਰ ਅਠਾਰਾਂ ਨੂੰ, ਇਹ ਹੈਗਾ ਜੀ ਕਲਗੜੀ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਜਿਹੜਾ ਮੁਕੱਦਮਾ ਦਰਜ ਹੋਇਆ। ਪੰਜਵਾਂ ਮੁਕੱਦਮਾ ਨੰਬਰ ਹੈਗਾ ਜੀ ਤਰੇਹਠ, ਇਹ ਹੈਗਾ ਜੀ ਅੱਠ ਚਾਰ ਦੋ ਹਜ਼ਾਰ ਉੱਨੀ ਨੂੰ, ਇਹ ਵੀ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਤਿੰਨ ਸੌ ਇਕਤਾਲੀ, ਦੋ ਸੌ ਚੌਵੀ, ਦੋ ਸੌ ਪੱਚੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਇਹ ਮੁਕੱਦਮਾ ਪਾਤਰਾਂ ਦੇ ਵਿੱਚ ਦਰਜ ਹੈ ਜੀ। ਛੇਵਾਂ ਮੁਕੱਦਮਾ ਨੰਬਰ ਹੈਗਾ ਜੀ ਪੰਜ ਸੌ ਸਤਵੰਜਾ, ਇਹ ਹੈਗਾ ਜੀ ਵੀਹ ਦਸ ਦੋ ਹਜ਼ਾਰ ਉੱਨੀ। ਸੱਤਵਾਂ ਮੁਕੱਦਮਾ ਨੰਬਰ ਹੈਗਾ ਜੀ ਇਕਹੱਤਰ, ਇਹ ਹੈਗਾ ਜੀ ਚੌਦਾਂ ਤਿੰਨ ਦੋ ਹਜ਼ਾਰ ਇੱਕੀ, ਇਹ ਵੀ ਪਾਤਰਾਂ ਦੇ ਵਿੱਚ ਦਰਜ ਹੈ ਜੀ। ਔਰ ਅੱਠਵਾਂ ਐਫ ਆਈ ਆਰ ਨੰਬਰ ਹੈਗੀ ਇੱਕ ਸੌ ਚਾਰ, ਇਹ ਹੈਗਾ ਜੀ ਉਨੱਤੀ ਨੌ ਦੋ ਹਜ਼ਾਰ ਅਠਾਰਾਂ, ਇਹ ਹੈਗਾ ਜੀ ਘਰਿੰਡਾ, ਘਰਿੰਡੇ ਦੇ ਵਿੱਚ ਜਿਹੜਾ ਪਰਚਾ ਦਰਜ ਹੈ ਜੀ। ਨੌਵਾਂ ਹੈਗਾ ਜੀ ਇਸ ਤੇ ਐਫ ਆਈ ਆਰ ਨੰਬਰ ਦੋ ਸੌ ਬਾਹਠ, ਇਹ ਹੈਗਾ ਜੀ ਅੱਠ ਦਸ ਦੋ ਹਜ਼ਾਰ ਉੱਨੀ, ਇਹ ਹੈਗਾ ਜੀ ਧੂਰੀ ਜ਼ਿਲ੍ਹਾ ਸੰਗਰੂਰ ਦਾ ਪਰਚਾ ਜੀ।